ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੌਕਰੀਆਂ ਦਾ ਨੋਟੀਫਿਕੇਸ਼ਨ ਹੈ, ਪੰਜਾਬ ਦੇ ਜ਼ਿਲ੍ਹਿਆਂ ਦੀ ਇਹਦੇ ਵਿੱਚ ਭਰਤੀ ਕੀਤੀ ਜਾਣੀ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਵੱਲੋਂ ਆਧਾਰ ਸੈਂਟਰਾਂ ਦੇ ਵਿੱਚ ਜੋ ਇਹ ਭਰਤੀ ਕੀਤੀ ਜਾਣੀ ਹੈ, ਪੂਰੀ ਜਾਣਕਾਰੀ ਸਾਂਝੀ ਕਰਾਂਗੇ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਭਰਤੀ ਹੈ ਜੀ। ਬਰਨਾਲਾ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਜਲੰਧਰ, ਮੋਗਾ, ਸੰਗਰੂਰ, ਐਸਏਐਸ ਨਗਰ ਤੇ ਸ੍ਰੀ ਮੁਕਤਸਰ ਸਾਹਿਬ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਧਾਰ ਸੈਂਟਰਾਂ ਦੇ ਵਿੱਚ ਇਹਨਾਂ ਵੱਲੋਂ ਜੋ ਆਪਰੇਟਰ ਹੈ, ਸੁਪਰਵਾਈਜ਼ਰ ਰੱਖੇ ਜਾਣੇ ਆ। ਤਾਂ ਪੋਸਟ ਇਹਨਾਂ ਵੱਲੋਂ ਡਿਸਟ੍ਰਿਕਟ ਦੀ ਹੈ ਜੀ ਇਹ ਆਧਾਰ ਸੁਪਰਵਾਈਜ਼ਰ ਆਪਰੇਟਰ। ਅਠਾਈ ਫਰਵਰੀ ਦੋ ਹਜ਼ਾਰ ਪੱਚੀ ਅੰਤਿਮ ਮਿਤੀ ਹੈ ਜੀ ਪੋਸਟ ਨੂੰ ਅਪਲਾਈ ਕਰਨ ਦੇ ਲਈ। ਤੇ ਇਹਨਾਂ ਦੇ ਲਈ ਯੋਗਤਾ ਕੀ ਰਹੂਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹਨਾਂ ਪੋਸਟਾਂ ਦੇ ਲਈ ਮਿਨੀਮਮ ਏਜ ਕ੍ਰਾਈਟੇਰੀਆ ਇਹਨਾਂ ਵੱਲੋਂ ਅਠਾਰਾਂ ਸਾਲ ਰੱਖਿਆ ਗਿਆ ਜੀ। ਤੇ ਯੋਗਤਾ ਦੀ ਗੱਲ ਕਰੀਏ ਤਾਂ ਬਾਰਾਂ ਅ, ਜੇਕਰ ਤੁਸੀਂ ਪਾਸ ਹੋ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਤੁਹਾਡੇ ਕੋਲ ਦਸਵੀਂ ਦੇ ਨਾਲ ਕੋਈ ਆਈਟੀਆਈ ਹੈਗੀ ਦੋ ਸਾਲਾਂ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਤੁਹਾਡੇ ਦਸਵੀਂ ਦੇ ਨਾਲ ਤੁਸੀਂ ਤਿੰਨ ਇਅਰਸ ਪੋਲੀਟੈਕਨਿਕ ਡਿਪਲੋਮਾ ਰੱਖਦੇ ਹੋ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਹਨਾਂ ਵੱਲੋਂ ਲਿਖਿਆ ਗਿਆ, "Candidate should have Aadhaar operator supervisor certificate issued by the testing and certifying agency authorized by U I D A I for delivering Aadhaar service." ਤੇ ਮਿਨੀਮਮ ਵੇਜਸ ਇਹਨਾਂ ਵੱਲੋਂ ਲਿਖਿਆ ਗਿਆ ਜੀ, "Minimum wages of respective state set for semi skilled man power." ਇਹਨਾਂ ਵੱਲੋਂ ਬਕਾਇਦਾ ਕੋਈ ਸੈਲਰੀ ਵਗੈਰਾ ਨਹੀਂ ਲਿਖੀ ਗਈ ਹੈ, ਤਾਂ ਸਕਿੱਲਸ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਤਾਂ ਇਹ ਹੈ ਜੀ ਪੋਸਟਾਂ ਦਸਵੀਂ, ਬਾਰ੍ਹਵੀਂ, ਆਈਟੀਆਈ, ਡਿਪਲੋਮਾ। ਜੇਕਰ ਤੁਹਾਡੇ ਕੋਲ ਕੋਈ ਵੀ ਇਹਨਾਂ 'ਚ ਯੋਗਤਾ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਮੌਕਾ। ਜ਼ਿਲ੍ਹੇ ਵਾਈਜ਼ ਪੋਸਟਾਂ ਆਧਾਰ ਸੁਪਰਵਾਈਜ਼ਰ ਆਪਰੇਟਰ ਦੇ ਲਈ ਇਹਨਾਂ ਵੱਲੋਂ ਰੱਖੀਆਂ ਜਾਣੀਆਂ, ਫਿਲ ਕੀਤੀਆਂ ਜਾਣੀਆਂ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ। ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਅਪਲਾਈ ਕਰਨ ਦੇ ਲਈ ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਦਾ, ਤੁਸੀਂ ਉੱਥੋਂ ਡਿਟੇਲ ਲੈ ਕੇ ਪੂਰੀ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਧੰਨਵਾਦ ਜੀ।